ਇਹ ਦੁੱਖ ਦੀ ਘੜੀ ਜਿਹੜੀ ਹੈ, ਇਹ ਜਰੀ ਨਹੀਂ ਜਾ ਰਹੀ। ਅੱਜ ਉਹਨਾਂ ਦੇ ਨਿਵਾਸ ਸਥਾਨ ਤੇ ਗੁਰਪ੍ਰੀਤ ਸਿੰਘ ਗੋਗੀ ਜੀ ਦੇ, ਉਹਨਾਂ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਆਇਆ ਮੈਂ ਨਮਨ ਅੱਖਾਂ ਦੇ ਨਾਲ। ਲੇਕਿਨ ਕੁਦਰਤ ਦਾ ਜੋ ਰਚਨਾ ਹੈ, ਉਹਦੇ ਅੱਗੇ ਸਾਰਿਆਂ ਦੇ ਹੱਥ ਖੜ੍ਹੇ ਨੇ। ਲੇਕਿਨ ਮੈਂ ਇੱਕ ਗੱਲ ਕਹਿ ਸਕਦਾ ਕਿ ਬੜੇ ਇੱਕ ਨਫੀਸ ਆਦਮੀ ਸੀ, ਇੱਕ ਬਹੁਤ ਅੱਛੇ ਦੋਸਤ, ਬਹੁਤ ਅੱਛਾ ਬਾਪ, ਬਹੁਤ ਅੱਛਾ ਵਿਧਾਇਕ, ਬੜੇ ਮਿਲਣਸਾਰ, ਪਰਿਵਾਰ ਦੀ ਦੇਖ ਰੇਖ ਕਰਨ ਵਾਲੇ, ਲੋਕਾਂ ਦੇ ਬਾਰੇ ਲੋਕਾਂ ਦਾ ਕੰਸਰਨ ਉਹਨੂੰ ਆਪਣੇ ਆਪ ਤੇ ਲੈ ਲੈਂਦੇ ਸੀ, ਆਪਣੇ ਜ਼ਿਹਨ ਤੇ ਪ੍ਰੈਸ਼ਰ ਪਾ ਲੈਂਦੇ ਸੀਗੇ। ਔਰ ਮੇਰੇ ਨਾਲ ਉਹਨਾਂ ਦਾ ਪਿਛਲੇ 15-16 ਸਾਲ ਤੋਂ ਉਹਨਾਂ ਦੇ ਨਾਲ ਰਾਬਤਾ ਰਿਹਾ ਹੈ। ਔਰ ਕਾਂਗਰਸ ਪਾਰਟੀ 'ਚ ਵੀ ਜਦੋਂ ਉਹ ਸੀਗੇ, ਮੈਂ ਮੰਤਰੀ ਸੀਗਾ, ਉਹ ਚੇਅਰਮੈਨ ਸੀਗੇ। ਬੜੀ ਅੱਛੀ ਉਹਨਾਂ ਦੀ ਜਿਹੜੀ ਟੈਨਿਓਰ ਸੀਗੀ ਉਹਨਾਂ ਦੀ ਚੇਅਰਮੈਨੀ ਦੀ, ਬੜਾ ਅੱਛਾ ਜ਼ਿੰਮੇਵਾਰੀ ਦੇ ਨਾਲ ਕੰਮ ਨਿਭਾਇਆ। ਔਰ ਹੁਣ ਵੀ ਐਜ਼ ਏ ਬਤੌਰ ਐਮਐਲਏ ਮੇਰੇ ਖਿਆਲ ਕੋਈ ਐਸਾ ਸ਼ਖਸ ਨਹੀਂ ਇਸ ਉਹਨਾਂ ਦੀ ਕਨਸਟੀਚੁਐਂਸੀ 'ਚ ਜਾਂ ਜਿਹੜੇ ਬੰਦਿਆਂ ਨੂੰ ਜਾਣਦੇ ਨੇ, ਜਿਨ੍ਹਾਂ ਨੂੰ ਉਹਨਾਂ ਦੀ ਥੁੜ ਮਹਿਸੂਸ ਨਾ ਹੋਈ ਹੈ। ਤਾਂ ਮੈਂ ਅੱਜ ਪਰਿਵਾਰ ਦੇ ਨਾਲ, ਉਹਨਾਂ ਦੀ ਧਰਮ ਪਤਨੀ ਨਾਲ, ਬੇਟੇ ਨਾਲ, ਹੋਰ ਦੋਸਤ ਉਹਨਾਂ ਦੇ ਐਮਐਲਏ ਪੱਪੀ ਪ੍ਰਾਸ਼ਰ ਜੀ, ਉਹਨਾਂ ਸਾਰਿਆਂ ਦੇ ਨਾਲ ਦੁੱਖ ਸਾਂਝਾ ਕੀਤਾ ਹੈ। ਤੇ ਇਹ ਘਾਟਾ ਤਾਂ ਪੂਰਾ ਨਹੀਂ ਹੋ ਸਕਦਾ, ਲੇਕਿਨ ਗੁਰੂ ਮਹਾਰਾਜ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਉਹਨਾਂ ਦੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਿਸ਼ ਕਰਨ ਔਰ ਪਿੱਛੇ ਸਾਰੇ ਪਰਿਵਾਰ ਨੂੰ, ਉਹਨਾਂ ਦੇ ਕਨਸਟੀਚੁਐਂਸੀ ਦੇ ਲੋਕਾਂ ਨੂੰ, ਉਹਨਾਂ ਦੇ ਯਾਰਾਂ ਦੋਸਤਾਂ ਨੂੰ, ਰਿਸ਼ਤੇਦਾਰਾਂ ਨੂੰ, ਭੈਣ ਭਰਾਵਾਂ ਨੂੰ ਇਹ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨ।
ਸੋਢੀ ਸਾਹਿਬ, ਤੁਹਾਡੇ ਨਾਲ ਕਾਂਗਰਸ ਦੇ ਵੇਲੇ ਕਾਫੀ ਲੰਬਾ ਸਮਾਂ ਉਹਨਾਂ ਨੇ ਬਿਤਾਇਆ ਕਾਂਗਰਸ ਦੇ ਵਿੱਚ।
ਬਿਲਕੁਲ।
ਤੇ ਕੋਈ ਐਸੀ ਗੱਲ, ਕੋਈ ਐਸਾ ਵਾਕਿਆ ਜਿਹੜਾ ਤੁਹਾਡੇ ਜ਼ਿਹਨ 'ਚ ਅੱਜ ਚੱਲਦਾ ਹੋਵੇ, ਗੂੰਜਦਾ ਹੋਵੇ?
ਦੇਖੋ, ਉਹਨਾਂ ਨੂੰ ਬੜਾ ਸ਼ੌਕ ਸੀਗਾ ਐਮਐਲਏ ਬਣਨ ਦਾ। ਉਹ ਸੋਚਦੇ ਸੀ ਮੈਂ ਜ਼ਿੰਮੇਵਾਰੀ ਲੋਕਾਂ ਦੀ ਲੈਣੀ ਹੈ। ਔਰ ਉਹ ਮੇਰੇ ਕੋਲ ਆਏ ਜਦੋਂ ਉਹਨਾਂ ਨੂੰ ਟਿਕਟ ਮਿਲੀ ਹੈ। ਉਹਨਾਂ ਨੇ ਕਿਹਾ ਜੀ ਵੀ ਮੈਂ ਆਮ ਆਦਮੀ ਪਾਰਟੀ ਜੁਆਇਨ ਕਰਨ ਲੱਗਾ, ਤਾਂ ਤੁਹਾਡਾ ਕੀ ਵਿਚਾਰ ਹੈ? ਮੈਂ ਕਿਹਾ ਬੇਟਾ, ਤੁਸੀਂ ਐਮਐਲਏ ਬਣਨਾ ਚਾਹੁੰਦੇ ਹੋ ਤੇ ਜੇ ਤੁਹਾਨੂੰ ਟਿਕਟ ਦੇ ਰਹੀ ਹੈ ਔਰ ਤੁਸੀਂ ਲੋਕਾਂ ਦੀ ਸੇਵਾ ਕਰਨੀ ਹੈ, ਤਾਂ ਤੁਸੀਂ ਦੇਖੋ ਆਪਣਾ ਫੈਸਲਾ ਜ਼ਰੂਰ ਲੋਕਾਂ ਦੇ ਹੱਕ ਵਿੱਚ ਜੇ ਤੁਸੀਂ ਕਰ ਰਹੇ ਹੋ ਤਾਂ ਤੁਸੀਂ ਜ਼ਰੂਰ ਇਹ ਇਲੈਕਸ਼ਨ ਲੜੋ।
ਔਰ ਉਹ ਲੜੇ, ਬੜੀ ਹਿੰਮਤ ਦੇ ਨਾਲ ਲੜਾਈ ਲੜੀ ਔਰ ਇਲੈਕਸ਼ਨ ਜਿੱਤੇ ਵੀ ਔਰ ਲੋਕਾਂ ਦੀ ਸੇਵਾ ਵੀ ਕੀਤੀ। ਲੇਕਿਨ ਹਮੇਸ਼ਾ 15-20 ਦਿਨ ਬਾਅਦ ਉਹਨਾਂ ਦਾ ਮੈਨੂੰ ਫੋਨ ਆ ਜਾਂਦਾ ਸੀ ਔਰ ਮੈਨੂੰ ਇੱਕ ਬਾਪ ਦੀ ਤਰ੍ਹਾਂ ਮੰਨਦੇ ਸੀਗੇ। ਬਕਾਇਦਾ ਉਹ ਮੇਰੇ ਕੋਲ, ਉਹ ਮੈਨੂੰ ਕਹਿੰਦੇ ਹੁੰਦੇ ਸੀਗੇ ਵੀ ਤੁਸੀਂ ਲੁਧਿਆਣੇ, ਕਿਉਂਕਿ ਮੈਂ ਫਿਰੋਜ਼ਪੁਰ ਜਾਣਾ ਤਾਂ ਲੁਧਿਆਣੇ ਲੰਘ ਕੇ ਜਾਈਦਾ ਸੀ, ਤਾਂ ਉਹਨਾਂ ਦੀ ਹਮੇਸ਼ਾ ਕੋਸ਼ਿਸ਼ ਇਹ ਹੁੰਦੀ ਸੀ ਵੀ ਸੋਢੀ ਸਾਹਿਬ, ਤੁਸੀਂ ਜਦੋਂ ਜਾਓ ਫਿਰੋਜ਼ਪੁਰ ਤੇ ਮੈਨੂੰ ਮਿਲ ਕੇ ਜਾਣਾ, ਮੇਰੇ ਨਾਲ ਭੋਜਨ ਕਰਕੇ ਜਾਓ, ਚਾਹ ਪੀ ਕੇ ਜਾਓ, ਮੇਰੇ ਜੋਗਾ ਕੋਈ ਕੰਮ ਦੱਸੋ। ਤਾਂ ਇਸ ਤਰ੍ਹਾਂ ਦਾ ਮੇਰਾ ਉਹਨਾਂ ਨਾਲ ਤਾਲੁਕਾਤ ਸੀ।
ਅੱਜ ਬੜਾ ਅਫਸੋਸ ਹੋ ਰਿਹਾ ਕਿ ਅੱਜ ਵੀ ਫਿਰੋਜ਼ਪੁਰ ਜਾ ਰਹੇ ਸੀਗੇ ਤੇ ਅੱਜ ਫਿਰ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਮੇਰੇ ਕੋਲ ਤਾਂ ਅਲਫਾਜ਼ਾਂ ਨੂੰ ਤਾਲਾ ਲੱਗ ਗਿਆ ਮੇਰੇ ਵੀਰ। ਮੈਨੂੰ ਇਹ ਨਹੀਂ ਸਮਝ ਆ ਰਹੀ ਵੀ ਅਫਸੋਸ ਵੀ ਇਹਦਾ ਮੈਂ ਕਿਸ ਹੱਦ ਤੱਕ ਕਰ ਸਕਾਂ। ਅੱਜ ਉਹਨਾਂ ਦੀ ਇੰਨੀ ਥੋੜ ਮਹਿਸੂਸ ਹੋ ਰਹੀ।
ਸਰ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਾਰਿਆਂ ਦੇ ਨਾਲ ਕਹਿੰਦੇ ਰਿਲੇਸ਼ਨ ਜਿਹੜੇ ਸੀ ਬਹੁਤ
ਬਿਲਕੁਲ, ਮੈਂ ਪਹਿਲਾਂ ਹੀ ਕਿਹਾ ਵੀ ਬੜਾ ਨਫੀਸ ਆਦਮੀ ਸੀ। ਇਹੋ ਜਿਹੇ ਲੋਕ ਜਿਹੜੇ ਨੇ ਉਹ ਬਹੁਤ ਘੱਟ ਹੁੰਦੇ ਨੇ, ਜਿਹੜੇ ਕਿ ਲੋਕਾਂ ਦੇ ਵਾਸਤੇ ਆਪਣਾ ਰਿਸ਼ਤਾ ਨਿਭਾਉਣ ਵਾਸਤੇ, ਉਹ ਕੋਈ ਰਿਸ਼ਤੇਦਾਰੀ ਨਹੀਂ ਹੁੰਦੀ ਲੇਕਿਨ ਰਿਸ਼ਤਾ ਨਿਭਾਉਂਦੇ ਨੇ ਆਪਣਿਆਂ ਤੋਂ ਵੀ ਵੱਧ। ਇਹ ਉਹ ਸ਼ਖਸ ਸੀਗਾ।
ਬੇਬਾਕ ਸੀ, ਆਪਣੇ ਜਿਹੜੇ ਸਵਾਲ ਸੀ, ਲੋਕਾਂ ਦੇ ਮੁੱਦੇ ਸੀ।
ਉਹ ਦੇਖੋ ਸ਼ਰੇਆਮ ਚੱਕਦੇ ਸੀਗੇ ਉਹ। ਉਹ ਮੈਨੂੰ ਦੱਸਦੇ ਸੀਗੇ ਵੀ ਮੈਨੂੰ ਆਹ ਚੀਜ਼ਾਂ ਦੀ ਇਲਾਕੇ ਦੇ ਵਿੱਚ ਆਹ ਕਰਨਾ ਹੈਗਾ, ਹੁਣ ਮੈਂ ਆਹ ਕਰਨਾ ਹੈਗਾ। ਸੋ ਬਹੁਤ ਉਹ ਕੰਸਰਨਡ ਸੀਗੇ ਆਪਣੇ ਇਲਾਕੇ ਦੀ ਡਿਵੈਲਪਮੈਂਟ ਵਾਸਤੇ ਔਰ ਕੀਤੀ ਵੀ ਉਹਨਾਂ ਨੇ। ਬਹੁਤ ਬਹੁਤ ਧੰਨਵਾਦ ਜੀ, thank you.